ਨਵਦੀਪ ਸਿੰਘ ਜੀ, ਜੋ ਟ੍ਰੈਜਡੀ ਤੁਹਾਡੇ ਨਾਲ ਹੋਈ ਹੈ ਉਹਦੇ ਬਾਰੇ ਦੱਸੋ ਕਿ ਇਹ ਵਾਪਰਿਆ ਕਿਸ ਢੰਗ ਦੇ ਨਾਲ?
ਭਾਈ, ਇਹ ਇਸ ਤਰ੍ਹਾਂ ਕਿ 19 ਅਕਤੂਬਰ ਦੀ ਗੱਲ ਹੈ ਜੀ। 19 ਅਕਤੂਬਰ ਨੂੰ ਰਾਤ ਨੂੰ ਆਪਣੇ ਕੈਨੇਡਾ ਦੇ 1:15 ਰਾਤ ਦੇ 1:30 ਵਜੇ ਮੈਨੂੰ ਕਾਲ ਆਉਂਦੀ ਹੈ, ਉਹ ਮੇਰੇ ਗੁਆਂਢੀ ਜਿਹੜੇ ਮੇਰੇ ਬਚਪਨ ਦੇ ਮਿੱਤਰ ਨੇ ਉਹਨਾਂ ਵੱਲੋਂ ਕਿ ਵੀ ਮੇਰੇ ਫਾਦਰ ਅਮਰੀਕ ਸਿੰਘ ਜੀ, ਉਹਨਾਂ ਦੀ ਬਾਡੀ ਹੈਂਗ ਹੋਈ ਮਿਲਦੀ ਹੈ। ਤੇ ਉਹ ਜਦੋਂ ਖਬਰ ਆਉਂਦੀ ਹੈ ਤੇ ਆਫ ਕੋਰਸ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ ਹੈ ਤੇ ਮੈਨੂੰ ਕੁਛ ਇੱਕਦਮ ਤਾਂ ਮੈਂ ਪਹਾੜੀ ਦਾ ਸਿਰ ਤੇ ਡਿੱਗਣ ਵਾਲੀ ਗੱਲ ਹੁੰਦੀ ਹੈ। ਪਰ ਮੈਨੂੰ ਇਹ ਪਤਾ ਵੀ ਉਹ ਇੱਦਾਂ ਕਰ ਨਹੀਂ ਸਕਦੇ ਸੀ। ਇਹਨਾਂ ਨੇ ਇਹ ਉਸ ਚੀਜ਼ ਨੂੰ ਬਣਾ ਦਿੱਤਾ ਵੀ ਇਹਨਾਂ ਨੇ ਸੁਸਾਈਡ ਕਰ ਲਿਆ। ਤੇ ਬਹੁਤ ਚੜ੍ਹਦੀ ਕਲਾ ਵਾਲੇ ਬੰਦੇ ਸੀ, ਸੁਸਾਈਡ ਤਾਂ ਕਰਨ ਦਾ ਮਤਲਬ ਹੀ ਨਹੀਂ ਬਣਦਾ ਸੀ ਉਹਨਾਂ ਦਾ। ਸੋ ਇਸ ਕਰਕੇ ਬਹੁਤ ਗੱਲਾਂ ਜਿਹੜੀਆਂ ਸੀਗੀਆਂ ਪਰਿਵਾਰ ਦੇ ਵਿੱਚ ਹੋ ਰਹੀਆਂ ਸੀਗੀਆਂ ਪਿਛਲੇ ਕਈ ਸਾਲਾਂ ਤੋਂ, ਜਿਹਦਾ ਕਰਕੇ ਮੈਨੂੰ ਇਹ ਪਤਾ ਸੀਗਾ ਵੀ ਇਹ ਮਰਡਰ ਆ। ਔਰ ਜਿਨ੍ਹਾਂ ਨੇ
ਕੀ ਗੱਲਬਾਤ ਹੋ ਰਹੀ ਸੀ ਪਰਿਵਾਰ
ਪਰਿਵਾਰ ਦੇ ਵਿੱਚ ਹੀ, ਕਿਉਂਕਿ ਜਿਹੜੇ ਮੇਰੇ ਸਟੈਪ ਮਦਰ ਆ ਉਹ ਕਈ ਵਾਰ ਉਹਨਾਂ ਨੂੰ ਮਤਲਬ ਅਕਸਰ ਕਹਿੰਦੇ ਰਹਿੰਦੇ ਸੀ ਵੀ ਤੈਨੂੰ ਤਾਂ ਅਸੀਂ ਜਦੋਂ ਮਰਜ਼ੀ ਮਾਰ ਸਕਦੇ ਹਾਂ ਵੀ।
ਓਕੇ।
ਐਨ ਉਹ ਹਮੇਸ਼ਾ ਹੀ ਕਹਿੰਦੇ ਹੁੰਦੇ ਸੀ ਵੀ ਇਹਨੂੰ ਵੱਡਾ ਹੋ ਲੈਣ ਦੇ, ਮੇਰਾ ਜਿਹੜਾ ਸਟੈਪ ਬ੍ਰਦਰ ਹੈ, ਤਾਂ ਮੈਂ ਇਹਦੇ ਹੱਥੋਂ ਤੈਨੂੰ ਮਰਵਾ ਹੀ ਦੇਣਾ, ਵੀ ਮੈਂ ਤਾਂ ਇਹਨੂੰ ਵੱਡਾ ਹੋ ਲੈਣ ਦੇ। ਤਾਂ ਔਰ ਹੁਣ ਪਿੱਛੇ ਤਾਂ ਜਦੋਂ ਮੈਂ ਇੰਡੀਆ ਵੀ ਗਿਆ ਜਾਂ ਮੇਰੇ ਨਾਲ ਫੋਨ ਤੇ ਵੀ ਡੈਡੀ ਦੀ ਗੱਲ ਹੁੰਦੀ ਸੀ, ਤਾਂ ਉਹਨਾਂ ਨੇ ਮੈਨੂੰ ਦੱਸਣਾ ਸ਼ੁਰੂ ਕਰਤਾ ਸੀ, ਕਹਿੰਦੇ ਇਹ ਤਾਂ ਮੈਨੂੰ ਇੱਦਾਂ ਕਹਿਣ ਹੀ ਲੱਗ ਪਿਆ ਸਿੱਧਾ। ਤੇ ਇਹ ਸਾਰਾ ਕੁਝ ਜੋ ਉਹਨਾਂ ਨੇ ਕੀਤਾ ਪ੍ਰਾਪਰਟੀ ਲਈ ਕੀਤਾ ਤੇ ਔਰ ਬਹੁਤ ਜ਼ਿਆਦਾ ਪ੍ਰੈਸ਼ਰ ਹੀ ਕਰ ਰਹੇ ਪਏ ਸੀ ਪਿਛਲੇ ਕਈ ਸਮੇਂ ਤੋਂ ਵੀ ਸਾਡੀਆਂ ਉੱਥੇ ਸ਼ਾਪਸ ਹੈਗੀਆਂ, ਦੁਕਾਨਾਂ ਆ, ਵੀ ਉਹਨਾਂ ਨੂੰ ਵੇਚੋ, ਵੀ ਮਨਪ੍ਰੀਤ ਸਿੰਘ ਨੂੰ ਪੈਸੇ ਚਾਹੀਦੇ ਆ, ਬਈ ਉਹਨੂੰ ਬਾਹਰ ਭੇਜਣਾ ਹੈ, ਕੈਨੇਡਾ ਭੇਜਣਾ ਹੈ। ਤੇ ਇਹ ਚੀਜ਼ ਘਰ ਦੇ ਵਿੱਚ ਚੱਲਦੀ ਪਈ ਸੀ। ਦੂਜੀ ਗੱਲ ਇਹ ਹੈ ਕਿ ਮਨਪ੍ਰੀਤ ਸਿੰਘ ਨੇ ਇਹਨਾਂ ਨਾਲ ਕੁੱਟਮਾਰ ਵੀ ਕੀਤੀ ਸੀ ਪਹਿਲਾਂ ਵੀ, ਅਟੈਕ ਕੀਤਾ।
ਮਨਪ੍ਰੀਤ ਸਿੰਘ ਕੌਣ ਹੈ?
ਮੇਰਾ ਸਟੈਪ ਬ੍ਰਦਰ ਹੈ ਜੀ।
ਤੁਹਾਡਾ ਸਟੈਪ ਬ੍ਰਦਰ ਆ।
ਹਾਂਜੀ। ਤੇ ਉਹ ਜਦੋਂ ਇਹਨੇ 1.5 ਪੌਣੇ 2 ਸਾਲ ਪਹਿਲਾਂ, ਮਤਲਬ ਇਹ ਉਦੋਂ ਤੋਂ ਕੰਮ ਸ਼ੁਰੂ ਹੋਇਆ ਸੀ, ਤਾਂ ਇਹਨੇ ਉਦੋਂ ਵੀ ਇਹਨਾਂ ਦੇ ਹੱਥ ਚੱਕਿਆ ਸੀ। ਨਹੀਂ ਤਾਂ ਕਿਹੜਾ ਬੱਚਾ ਭਾਜੀ, ਕਿਹੜਾ ਬੇਟਾ ਜਿਹੜਾ ਆਪਣੇ ਫਾਦਰ ਤੇ ਹੱਥ ਚੱਕਦਾ? ਤੇ ਉਦੋਂ ਵੀ ਡੈਡੀ ਨੂੰ ਪੁਲਿਸ ਸਟੇਸ਼ਨ ਲੈ ਕੇ ਗਏ ਮੇਰੇ ਫਰੈਂਡ, ਉੱਥੇ ਕੰਪਲੇਂਟ ਦਿੱਤੀ। ਉਹਨਾਂ ਨੇ ਵੀ ਆਪਣਾ ਬਿਆਨ ਦਿੱਤਾ ਹੋਇਆ ਵੀ ਸੇਮ ਡੇ ਕਿੱਦਣ ਗਏ, ਵੀ ਕਿੱਦਣ ਹੋਇਆ। ਜਿਹੜੇ ਸਾਡੇ ਹੋਰ ਜਾਣਕਾਰ ਬੰਦੇ ਆ ਜਿਨ੍ਹਾਂ ਨੇ ਉਹਨਾਂ ਨੂੰ ਆ ਕੇ ਛਡਾਇਆ ਸੀ, ਮਾਰਦੇ ਦੇਖਿਆ ਸੀ, ਤਾਂ ਉਹਨਾਂ ਨੇ ਵੀ ਬਿਆਨ ਦਿੱਤੇ ਹੋਏ ਆ ਵੀ ਜੋ ਸਾਰਾ ਕੁਝ ਹੋ ਰਿਹਾ ਸੀ। ਨਾਲੇ ਡੈਡੀ ਨੇ ਡਿਵੋਰਸ ਵੀ ਅਪਲਾਈ ਕੀਤਾ ਸੀਗਾ ਜੀ। ਖਾਸ ਕਰਕੇ ਹਿੰਦੁਸਤਾਨ ਦੇ ਵਿੱਚ ਇੱਕ ਮਰਦ, ਇੱਕ ਬੰਦਾ 60 ਸਾਲ ਦੀ ਉਮਰ ਤੋਂ ਬਾਅਦ ਕੌਣ ਡਿਵੋਰਸ ਅਪਲਾਈ ਕਰਦਾ ਭਾਈ? ਕੋਈ ਦੁਖੀ ਹੋਣਗੇ, ਕੋਈ ਉਹਨਾਂ ਦੇ ਵਿੱਚ ਇਸ ਹੱਦ ਤੱਕ ਗੱਲ ਪਹੁੰਚੀ ਤਾਂ ਡਿਵੋਰਸ ਹੋ ਵੀ ਗਿਆ ਸੀ। ਫਿਰ ਵੀ ਉੱਥੇ ਰਹਿ ਗਏ ਸੀ, ਉਹਨਾਂ ਨੇ ਇੱਕ ਅਪੀਲ ਕੀਤੀ ਹੋਈ ਸੀ ਤੇ ਅਪੀਲ ਦੇ ਡਿਵੋਰਸ ਹੋਣ ਤੋਂ ਬਾਅਦ ਵੀ ਉਹ ਤੋਂ ਬਾਅਦ ਸਮਝ ਲਓ ਇਹ ਤਣਾਅ ਵੱਧਦਾ ਜਾ ਰਿਹਾ ਸੀ ਤੇ ਜਿਹਦੇ ਕਰਕੇ ਮਤਲਬ ਇਹ ਹਾਦਸਾ ਹੋਇਆ।
ਤੁਸੀਂ ਕਿੰਨੇ ਸਾਲ ਤੋਂ Canada 'ਚੋਂ?
ਮੈਂ 2010 ਚ ਆਇਆ ਜੀ।
ਤੇ ਤੁਹਾਨੂੰ ਕਿਵੇਂ ਲੱਗਿਆ ਕਿ ਇਹ ਮਰਡਰ ਹੈ? ਤੁਹਾਡੀ ਫਾਦਰ ਦੇ ਨਾਲ ਕਨਵਰਸੇਸ਼ਨ ਹੁੰਦੀਆਂ ਰਹਿੰਦੀਆਂ ਸੀ?
ਹਾਂਜੀ, ਮੇਰੀ ਦੂਏ ਦਿਨ, ਤੀਏ ਦਿਨ, ਵੱਧ ਤੋਂ ਵੱਧ ਚੌਥੇ ਦਿਨ ਅਸੀਂ ਇੱਕ ਦੂਜੇ ਨਾਲ ਗੱਲ ਕਰਦੇ ਹੀ ਰਹਿੰਦੇ ਸੀ। ਉਹਨਾਂ ਨੇ ਮੈਨੂੰ ਹਰ ਗੱਲ ਦੱਸਣੀ, ਨਿੱਕੀ ਤੋਂ ਨਿੱਕੀ, ਵੱਡੀ ਤੋਂ ਵੱਡੀ। ਤੇ ਭਾਜੀ ਫਾਦਰ ਤੇ ਸਨ ਦਾ ਸਾਡਾ ਉਹ ਰਿਸ਼ਤਾ ਸੀ ਜਿਹੜਾ ਮਤਲਬ ਪਿਓ ਪੁੱਤ ਸੀ ਸੀਗਾ ਹੀ, ਨਾਲ ਇੱਕ ਦੋਸਤਾਂ ਵਾਂਗ ਵੀ ਵਿਚਰਦੇ ਸੀ। ਸੋ ਉਹਨਾਂ ਨੇ ਮੈਨੂੰ ਹਰ ਗੱਲ ਮਤਲਬ ਸ਼ੇਅਰ ਕਰਦੇ ਸੀ। ਜਦੋਂ ਇਹਨਾਂ ਦੀ ਡੈਥ ਵੀ ਹੁੰਦੀ ਜਿਸ ਦਿਨ, ਜਿੱਦਾਂ ਜਿਹੜੇ ਸਭ ਨੇ ਦੇਖਿਆ ਉੱਥੇ ਆ ਕੇ ਵੀ ਡੈਡੀ ਦੇ ਪੈਰ ਜਿਹੜਾ ਥੱਲੇ ਲੱਗੇ ਹੋਏ ਆ, ਰੱਸਾ ਢਿੱਲਾ ਆ, ਠੀਕ ਹੈ ਨਾ ਜੀ, ਗੋਡੇ ਮੁੜੇ ਹੋਏ ਆ, ਛੱਤ ਬਹੁਤ ਨੀਵੀਂ ਆ ਉਹ। ਤੇ ਮਰਡਰ ਤਾਂ ਮਤਲਬ ਕਿ ਇੱਦਾਂ ਸਾਫ਼ ਹੀ ਇੱਦਾਂ ਲੱਗਦਾ ਸੀ ਜਿੱਦਾਂ ਕਿਸੇ ਨੇ ਉਹਨਾਂ ਨੂੰ ਮਾਰ ਕੇ ਤੇ ਖੜਾ ਕੀਤਾ ਹੁੰਦਾ।
ਬਾਅਦ ਦੇ ਵਿੱਚ ਟੰਗਿਆ ਹੈਂਗ ਕੀਤਾ।
ਹਾਂਜੀ, ਬਾਅਦ ਚ ਟੰਗਿਆ ਹੁੰਦਾ। ਇਹ ਤਾਂ ਸਾਫ਼ ਹੀ ਮਤਲਬ ਕਿ ਮੈਨੂੰ ਸਭ ਨੇ ਕਈਆਂ ਨੇ ਦੱਸਿਆ ਉੱਥੇ ਵੀ ਇਹ ਤਾਂ ਲੱਗਦਾ ਨਹੀਂ ਸੀ ਵੀ ਉੱਥੇ ਕੋਈ ਬੰਦਾ ਆਪਣੇ ਆਪ ਨੂੰ ਫਾਹਾ ਲੈ ਸਕਦਾ, ਠੀਕ ਹੈ ਨਾ ਜੀ। ਔਰ ਦੂਜੀ ਗੱਲ ਜਿਹੜੀ ਇਹਨਾਂ ਨੇ ਸਟੋਰੀ ਬਣਾਈ ਆ ਕਿ ਅਸੀਂ ਘਰੋਂ ਗਏ ਆ ਜੀ 10 ਵਜੇ ਜਲੰਧਰ ਦਵਾਈ ਲੈਣ ਲਈ ਸਿਰ ਦਰਦ ਦੀ। ਭਾਜੀ ਮੈਨੂੰ ਇਹ ਗੱਲ ਦੱਸੋ ਵੀ ਫਗਵਾੜਾ ਸ਼ਹਿਰ ਆ, ਉਹਦੇ ਵਿੱਚ ਇੰਨੇ ਹਸਪੀਟਲ ਆ ਆਲਰੇਡੀ, ਫਿਰ ਸਿਵਲ ਹਸਪੀਟਲ ਫਗਵਾੜੇ ਵੀ ਆ, ਕਾਫੀ ਵੱਡਾ ਹਸਪੀਟਲ ਆ। ਸਿਰ ਦਰਦ ਦੀ ਦਵਾਈ ਲੈਣ ਲਈ ਮਨਪ੍ਰੀਤ ਸਿੰਘ ਦਾ ਸਿਰ ਦਰਦ ਵੀ ਕਹਿੰਦੇ ਦੁਖਦਾ ਸੀਗਾ ਤੇ ਇਹ ਦੋਨੇ ਮਾਂ ਪੁੱਤ ਕਹਿੰਦੇ ਅਸੀਂ ਦਵਾਈ ਲੈਣ ਲਈ ਸਿਵਲ ਹਸਪੀਟਲ ਜਲੰਧਰ ਜਾਂਦੇ ਹਾਂ। ਤੁਸੀਂ ਮੈਨੂੰ ਇਹ ਦੱਸੋ ਭਾਜੀ ਵੀ ਕੌਣ ਜਾਂਦਾ ਸਿਰ ਦਰਦ ਦੀ ਦਵਾਈ ਲੈਣ ਲਈ ਦੂਜੇ ਸ਼ਹਿਰ, ਉਹ ਵੀ ਸਿਵਲ ਹਸਪੀਟਲ? ਫਿਰ ਇਹ ਬੱਸ 'ਚ ਗਏ, ਕਹਿੰਦੇ ਇਹਨਾਂ ਨੇ ਟਿਕਟਾਂ ਸਾਂਭ ਕੇ ਰੱਖੀਆਂ। ਭਾਈ ਬੱਸਾਂ ਦੀਆਂ ਟਿਕਟਾਂ ਕੌਣ ਸਾਂਭ ਕੇ ਰੱਖਦਾ? ਫੋਟੋ ਕਾਪੀਆਂ ਕਰਾ ਕੇ ਕੌਣ ਰੱਖਦਾ? ਸੋ ਸਾਰਾ ਪਲਾਨ ਆ ਇਹਨਾਂ ਦਾ, ਸਾਰਾ ਪਲਾਨ ਬਣਾਇਆ ਗਿਆ ਵੀ ਇੰਨੇ ਵਜੇ ਅਸੀਂ ਗਏ ਤਾਂ ਇੰਨੇ ਵਜੇ 1:15 ਵਜੇ ਆਉਂਦੇ ਆ। ਫਿਰ ਇਹ ਬੱਸ 'ਚ ਜਾਂਦੇ ਆ, ਬੱਸ 'ਚੋਂ ਆਉਂਦੇ ਆ, ਠੀਕ ਹੈ ਜੀ, ਵਿੱਚ ਆਟੋ ਕੀਤਾ, ਕਿਉਂਕਿ ਮੈਨੂੰ ਪਤਾ ਜਿਹੜਾ ਜਲੰਧਰ ਦਾ ਸਿਵਲ ਹਸਪੀਟਲ ਆ ਉਹ ਜੋਤੀ ਚੌਂਕ ਤੋਂ ਅੱਗੇ ਜਾ ਕੇ ਹੁੰਦਾ। ਸੋ ਬੱਸ 'ਚ ਫਗਵਾੜੇ ਜਲੰਧਰ ਜਾਣਾ, ਜਲੰਧਰੋਂ ਫਿਰ ਆਟੋ ਫੜ ਕੇ ਅੱਗੇ ਜਾਣਾ, ਫਿਰ ਉੱਥੇ ਨੰਬਰ ਲੱਗਾ ਹੋਊਗਾ, ਦਵਾਈ ਲਈ ਹੋਊਗੀ, ਫਿਰ ਵਾਪਸ ਆਟੋ ਫੜਨਾ, ਫਿਰ ਵਾਪਸ ਜਲੰਧਰ ਫਗਵਾੜੇ ਬੱਸ ਸਟੈਂਡ ਆਉਣਾ।
ਜੀ
ਇਸ ਤੋਂ ਬਾਅਦ ਕਹਿੰਦੇ ਅਸੀਂ ਮੁੜ ਕੇ ਗੁਰਦੁਆਰੇ ਵੀ ਗਏ ਹਾਂ, ਛੇਵੀਂ ਪਾਤਸ਼ਾਹੀ ਕਿ ਨੌਵੀਂ ਪਾਤਸ਼ਾਹੀ ਵੀ ਇਹਨਾਂ ਨੇ ਆਪ ਲਿਖਾਇਆ ਵੀ ਅਸੀਂ ਗੁਰਦੁਆਰਾ ਸਾਹਿਬ ਵੀ ਗਏ। ਗੁਰਦੁਆਰਾ ਸਾਹਿਬ ਜਾਣ ਤੋਂ ਬਾਅਦ ਫਿਰ ਘਰ ਆਉਂਦੇ 1:15 ਵਜੇ। 1:15 ਵਜੇ ਆ ਕੇ ਕਹਿੰਦੇ ਉਹ ਡੋਰ ਨਹੀਂ ਖੋਲਦੇ। ਤੇ ਫਿਰ ਇਹਨਾਂ ਨੇ ਸਾਡੇ ਕਿਰਾਏਦਾਰ ਆ ਸ਼ਾਪਸ ਦੇ ਵਿੱਚ, ਉਹਨਾਂ ਨੂੰ ਇੱਕ ਮੁੰਡੇ ਨੂੰ ਬੁਲਾਉਂਦੇ ਆ ਤੇ ਉਹਨੂੰ ਲੈ ਕੇ ਪੌੜੀ ਲੈ ਕੇ ਉਹ ਅੰਦਰ ਚੜਾਉਂਦੇ ਆ। ਨਹੀਂ ਤਾਂ ਮੇਰਾ ਘਰ ਹੋਵੇ ਮੈਂ ਹੀ ਜਾਊਂਗਾ, ਕੋਈ ਦੂਜੇ ਬੰਦੇ ਨੂੰ ਥੋੜੀ ਮੈਂ ਮਤਲਬ ਕਹੂੰਗਾ ਵੀ ਤੂੰ ਚੜ੍ਹ ਕੇ ਦੇਖ।
ਜੀ।
ਸੋ ਇਹ ਸਾਰਾ ਕੁਝ ਇਹਨਾਂ ਨੇ ਮਤਲਬ ਕਿ ਪੂਰੀ ਸੋਚ ਸਮਝ ਕੇ ਪਲੈਨਿੰਗ ਨਾਲ ਕੀਤਾ ਗਿਆ ਹੈ। ਤੇ ਇਹ
ਤੇ ਜਦੋਂ ਇਹ ਇਨਸੀਡੈਂਟ ਹੁੰਦਾ, ਤੁਹਾਡੀ ਕਨਵਰਸੇਸ਼ਨ ਹੋਈ ਹੈ ਉਹਨਾਂ ਦੋਵਾਂ ਦੇ ਨਾਲ ਕੋਈ ਇੰਡੀਆ ਜਾ ਕੇ?
ਨਹੀਂ ਜੀ, ਉਹਦਾ ਕਾਰਨ ਇਹ ਸੀ ਵੀ ਮੇਰਾ ਜੇ ਇਹ ਸੱਚੇ ਹੁੰਦੇ ਜਾਂ ਮੇਰਾ ਮਤਲਬ ਕਿ ਮੈਨੂੰ ਇਹ ਪਹਿਲੇ ਦਿਨ ਜਦੋਂ ਡੈਡੀ ਡੈਥ ਹੁੰਦੀ ਹੈ, ਉਸ ਦਿਨ ਫੋਨ ਕਰਕੇ ਜਾਂ ਕੁਝ ਦੱਸਦੇ ਕਰਦੇ। ਇਹਨਾਂ ਦਾ ਤਾਂ ਮੈਨੂੰ ਫੋਨ ਵੀ ਨਹੀਂ ਆਇਆ। ਇਹਨਾਂ ਦਾ ਫੋਨ ਆਇਆ ਮੈਨੂੰ 3 ਘੰਟੇ ਬਾਅਦ ਆਉਣਾ ਸ਼ੁਰੂ ਹੋਇਆ, ਉਹ ਵੀ ਜਦੋਂ ਕਿਸੇ ਮਤਲਬ ਆਂਢ ਗੁਆਂਢ ਵਾਲਿਆਂ ਨੇ ਪੁੱਛਿਆ ਵੀ ਤੁਸੀਂ ਰਿੱਕੀ ਨੂੰ, ਮੈਨੂੰ ਮਤਲਬ ਮੇਰਾ ਛੋਟਾ ਨਾਂ ਰਿੱਕੀ ਹੈ, ਵੀ ਤੁਸੀਂ ਉਹਨੂੰ ਫੋਨ ਕੀਤਾ, ਉਹਨੂੰ ਦੱਸਿਆ? ਤਾਂ ਇਹ ਕਹਿੰਦੇ ਨਹੀਂ। ਤੇ ਫਿਰ ਕਹਿੰਦੇ ਕਿਉਂ ਨਹੀਂ ਦੱਸਿਆ? ਮੈਨੂੰ ਤਾਂ ਆਲਰੇਡੀ ਪਤਾ ਲੱਗ ਗਿਆ ਸੀਗਾ। ਜਦੋਂ ਹੀ ਹੁੰਦਾ ਆ, ਜਦੋਂ ਹੀ ਇਨਸੀਡੈਂਟ ਹੁੰਦਾ, ਜਦੋਂ ਆਂਢ ਗੁਆਂਢ ਵਾਲੇ ਇਕੱਠੇ ਹੁੰਦੇ ਆ ਤਾਂ ਮੈਨੂੰ ਫੋਨ ਆ ਜਾਂਦਾ, ਬਟ ਇਹਨਾਂ ਨੇ ਤਾਂ ਮੈਨੂੰ ਦੱਸਿਆ ਹੀ ਨਹੀਂ। ਫਿਰ ਇਹਨਾਂ ਨੇ ਮੈਨੂੰ ਫੋਨ ਕਰਕੇ ਸੱਚੇ ਹੋਣ ਨੂੰ ਦੱਸਣ ਲਈ, ਮੈਂ ਇਹਨਾਂ ਨਾਲ ਗੱਲ ਨਹੀਂ ਕੀਤੀ ਕਿਉਂਕਿ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀਤਾ, ਕਿਉਂਕਿ ਮੈਨੂੰ ਡੈਡੀ ਦੱਸਦੇ ਹੁੰਦੇ ਸੀ, ਮੈਂ ਜਾਂਦਾ ਸੀ, ਮੈਨੂੰ ਪਤਾ ਸੀ ਵੀ ਕੀ ਹੋ ਰਿਹਾ।
ਫਿਰ ਗੱਲਬਾਤ ਆਉਂਦੀ ਹੈ ਕਾਰਵਾਈ ਦੀ, ਕਿ ਤੁਹਾਨੂੰ ਲੱਗਿਆ ਕਿ ਇਹ ਮਰਡਰ ਹੈ, ਉਹਨਾਂ ਨੇ ਕਿਹਾ ਸੁਸਾਈਡ ਹੈ, ਤਾਂ ਫਿਰ ਕਾਰਵਾਈ ਕਰਨ ਦੇ ਲਈ ਤੁਸੀਂ ਪੁਲਿਸ ਕੋਲੇ ਜਾਂ ਬਾਕੀ ਕੀ ਤਰੀਕਾ ਜਿਹੜਾ ਉਹ ਅਪਣਾਇਆ?
ਜੀ। ਮੈਂ ਪਹਿਲੇ ਦਿਨ ਹੀ ਇੱਥੇ ਜੀ 19 ਅਕਤੂਬਰ ਨੂੰ ਦਿਨ ਚੜ੍ਹਦਾ ਜਦੋਂ ਆਪਣੇ, ਕਿਉਂਕਿ ਰਾਤ ਨੂੰ 1:30 ਵਜੇ, ਇੱਕ ਸਵਾ ਇੱਕ, ਡੇਢ ਦੇ ਵਿੱਚ ਫੋਨ ਆਉਂਦਾ, ਦਿਨ ਹੁੰਦੇ ਸਾਰ ਹੀ ਮੈਂ ਇੰਡੀਆ ਕੰਪਲੇਂਟ ਭੇਜਦਾ ਜੀ ਰਿਟਨ ADGP NRI ਜੀ ਨੂੰ, ਠੀਕ ਹੈ। ਤੇ ਉਹਦੇ ਕੰਪਲੇਂਟ ਦੇ ਵਿੱਚ ਮੈਂ ਮੈਂਸ਼ਨ ਕੀਤਾ ਹੁੰਦਾ ਵੀ ਇਹ ਵੀ ਮਰਡਰ ਹੋ ਸਕਦਾ, ਇਹ ਵੀ ਸੁਸਾਈਡ ਨਹੀਂ ਹੈਗਾ। ਤੇ ਉਸ ਤੋਂ ਬਾਅਦ 2 ਦਿਨ ਕਹਿ ਲਓ ਜਾਂ 3 ਦਿਨ ਤੱਕ ਇਹ ਬਹੁਤ ਘਬਰਾਏ ਹੁੰਦੇ ਆ, ਸਾਡੇ ਰਿਸ਼ਤੇਦਾਰਾਂ ਨੂੰ ਫੋਨ ਆਉਂਦੇ ਜਾਂਦੇ ਆ ਵੀ ਰਿੱਕੀ ਨੂੰ ਕਹੋ ਮੈਨੂੰ ਵੀ ਕੋਈ ਸਾਡੇ ਤੇ ਕਾਰਵਾਈ ਨਾ ਕਰੇ, ਠੀਕ ਹੈ ਨਾ ਜੀ, ਕੋਈ ਸਾਡੇ ਤੇ ਕਾਰਵਾਈ ਹੋਈ ਤਾਂ ਅਸੀਂ ਬਾਹਰ ਨਹੀਂ ਆ ਸਕਦੇ, ਇਹਦੀ ਜ਼ਮਾਨਤਾਂ ਨਹੀਂ ਹੁੰਦੀਆਂ।
ਜੀ।
ਇਹਨਾਂ ਨੂੰ ਸਾਰਾ ਕੁਝ ਆਲਰੇਡੀ ਪਤਾ ਸੀਗਾ, ਇਹ ਆਲਰੇਡੀ ਉਸ ਚੀਜ਼ ਨੂੰ ਪ੍ਰਿਪੇਅਰ ਮਤਲਬ ਕਰਦੇ ਪਏ ਸੀ। ਸਮਹਾਉ ਜਿੱਦਾਂ ਵੀ ਇੰਡੀਆ 'ਚ ਹੁੰਦਾ ਹੈ, ਕਿਸੇ ਨਾਲ ਮਿਲ ਕੇ ਜਾਂ ਕਿਸੇ ਤਰੀਕੇ ਨਾਲ ਇਹਨਾਂ ਨੇ ਕਿਸੇ ਵੱਡੇ ਅਫਸਰ ਨੂੰ ਜਾਂ ਕਿਸੇ ਨੂੰ ਨਾਲ ਮਿਲ ਕੇ ਉੱਥੇ ਪ੍ਰੈਸ਼ਰ ਪਵਾਤਾ ਪੁਲਿਸ ਦੇ ਉੱਤੇ, ਠੀਕ ਹੈ ਜੀ। ਤੇ ਪੁਲਿਸ ਦਾ ਜਿਹੜਾ ਰਵੱਈਆ ਸੀ ਥੋੜਾ ਜਿਹਾ ਚੇਂਜ ਹੋ ਗਿਆ।
ਜੀ।
ਤੇ ਇਨ ਮੀਨ ਟਾਈਮ, ਕਿਉਂਕਿ ਸਾਡੇ ਇੱਥੋਂ ਤੁਹਾਨੂੰ ਪਤਾ ਉਦੋਂ ਵੀਜ਼ੇ ਬੰਦ ਸੀ ਕੈਨੇਡਾ ਤੋਂ, ਕੈਨੇਡੀਅਨ ਸਿਟੀਜ਼ਨ ਲਈ ਵੀਜ਼ੇ ਜਿਹੜੇ ਬੰਦ ਕੀਤੇ ਹੋਏ ਸੀ ਭਾਰਤ ਸਰਕਾਰ ਨੇ, ਤਾਂ ਉਹ ਪਰਮਿਸ਼ਨ ਲੈਂਦੇ ਲੈਂਦੇ ਮੈਨੂੰ 5-7 5-6 ਦਿਨ ਲੱਗ ਗਏ, ਈਜ਼ੀ ਨਹੀਂ ਸੀਗਾ। ਤਾਂ ਜਦੋਂ ਮੈਂ ਉਹ ਲੈ ਕੇ ਪਹੁੰਚਦਾ ਉੱਥੇ, ਤੇ ਮੈਂ ਇੰਨਾ ਚੰਗਾ, ਪਰਮਾਤਮਾ ਦੀ ਇੰਨੀ ਕਿਰਪਾ ਰਹੀ ਹੈ ਕਿ ਮੈਂ ADGP ਪਹਿਲੇ ਦਿਨ ਮਤਲਬ ਕਿ ਜਿਹੜੇ ਸੀਗੇ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਸੀ ਕਿ ਮੈਂ ਵੱਡਾ ਬੇਟਾ ਹਾਂ, ਮੇਰੇ ਆਉਂਦਿਆਂ ਤੱਕ ਬੋਡੀ ਨਾ ਇਹਨਾਂ ਨੂੰ ਮਿਲੇ, ਤੇ ਉਹਨਾਂ ਨੇ ਇੰਨਾ ਜ਼ਰੂਰ ਮਤਲਬ ਕਿ ਉਹਨਾਂ ਨੂੰ ਕਹਿ ਦਿੱਤਾ ਸੀਗਾ। ਸੋ ਪਰ ਇਹਨਾਂ ਨੇ ਸੋਚਿਆ ਨਹੀਂ ਸੀ ਵੀ ਮੈਂ ਇੰਨਾ ਅੱਗੇ ਤੱਕ ਮਤਲਬ ਕਿ ਜਾਊਂਗਾ ਜਾਂ ਮੈਂ ਇੰਨੀ ਅੱਗੇ ਤੱਕ ਟਰਾਈ ਕਰੂੰਗਾ। ਤੇ ਜਦੋਂ ਮੈਂ ਫਗਵਾੜੇ ਇੰਡੀਆ ਪਹੁੰਚਦਾ ਜੀ, ਪੁਲਿਸ ਸਟੇਸ਼ਨ ਜਾਂਦੇ ਆ ਪਹਿਲੇ ਦਿਨ, ਤੇ ਉਦਣ ਜਾ ਕੇ ਸਾਰਾ ਕੁਝ ਅਸੀਂ ਪੁਲਿਸ ਅਫਸਰ ਨੂੰ ਦੱਸਦੇ ਆ। 4 ਘੰਟੇ ਦੀ ਗੱਲਬਾਤ ਦੌਰਾਨ ਉਹ ਐਗਰੀ ਹੋ ਜਾਂਦਾ, ਯੈਸ, ਕਿ ਇਹਨਾਂ ਉੱਪਰ FIR ਹੋਣੀ ਚਾਹੀਦੀ ਹੈ, ਠੀਕ ਹੈ, ਔਰ ਹੋ ਜਾਏਗੀ, ਮੈਂ ਕਰਦਾ ਹਾਂ।
ਜੀ।
ਪਰ ਉਹ ਫਿਰ ਉਹ ਮੈਨੂੰ ਕਹਿਣ ਲੱਗ ਜਾਂਦੇ ਖੁਦ ਹੀ ਪੁਲਿਸ ਅਫਸਰ, ਦੇਖ ਲਓ ਜੀ, ਇਹ 28 ਸਾਲ ਦਾ ਮੁੰਡਾ ਆ, ਇਹਨੂੰ ਅੰਦਰ ਚਲ ਗਿਆ, ਇਹਨੇ ਬਾਹਰ ਨਹੀਂ ਆਉਣਾ।
ਇਹਦੀ ਲਾਈਫ ਖਰਾਬ ਹੋ ਸਕਦੀ ਹੈ, 306 ਵੀ 302 ਵਰਗੀ ਹੁੰਦੀ ਹੈ, ਸੋ ਤੁਸੀਂ ਇੱਕ ਵਾਰੀ ਵਿਚਾਰ ਕਰ ਲਓ, ਠੀਕ ਹੈ ਜੀ, ਆਪਣੇ ਭੂਆ ਜੀ ਨਾਲ ਇੱਥੇ ਗੱਲ ਕਰ ਲਓ, ਤੇ ਕੋਈ ਨਹੀਂ ਆਪਾਂ ਕੱਲ੍ਹ ਨੂੰ 12 ਵਜੇ ਤੁਸੀਂ ਆ ਜਾਓ, ਵੀ 12 ਵਜੇ ਆਪਾਂ FIR ਕਰ ਦਾਂਗੇ, ਉਦੋਂ ਤੱਕ ਤੁਸੀਂ ਸੋਚ ਲਓ, ਵਿਚਾਰ ਕਰ ਲਓ, ਤੇ ਪਲੱਸ ਇਹਨਾਂ ਦਾ ਪੋਸਟਮਾਰਟਮ ਹੋਣਾ, ਜੇ ਅੱਜ ਹੀ ਆਪਾਂ ਕਰਦੇ ਹਾਂ ਤਾਂ 2 ਘੰਟੇ ਦਾ ਪ੍ਰੋਸੈਸ ਹੁੰਦਾ ਘੱਟੋ ਘੱਟ 2-2.5 ਘੰਟੇ ਦਾ, ਉਸ ਤੋਂ ਬਾਅਦ ਪੋਸਟਮਾਰਟਮ ਹੁੰਦਾ, ਤੇ ਪੋਸਟਮਾਰਟਮ ਹੋਣ ਤੋਂ ਬਾਅਦ ਕਹਿੰਦੇ ਵੀ ਬੋਡੀ ਤੁਸੀਂ ਰਾਤ ਨੂੰ ਕਿੱਥੇ ਰੱਖੋਗੇ, ਸੋ ਕੱਲ੍ਹ ਨੂੰ ਆ ਜਾਓ 12 ਵਜੇ। ਤੇ ਸਾਰੇ ਕਹਿੰਦੇ ਠੀਕ ਹੈ ਜੀ, ਜੇ ਪੁਲਿਸ ਅਫਸਰ ਨੇ ਕਹਿਤਾ ਵੀ ਇੰਚਾਰਜ ਮੌਕੇ ਦੇ ਵੀ ਓਕੇ। ਅਸੀਂ ਅਗਲੇ ਦਿਨ ਜਦੋਂ 12 ਵਜੇ ਜਾਂਦੇ ਹਾਂ ਤਾਂ ਉਹ ਮੈਨੂੰ ਕਹਿੰਦਾ ਮੈਂ ਤੇਰੇ ਤੋਂ ਬਿਆਨ ਵੀ ਨਹੀਂ ਲੈ ਸਕਦਾ, ਸਟੇਟਮੈਂਟ ਵੀ ਨਹੀਂ ਲੈ ਸਕਦਾ, FIR ਦੂਰ ਦੀ ਗੱਲ ਹੈ, ਕਹਿੰਦੇ ਮੈਂ ਸਟੇਟਮੈਂਟ ਵੀ ਨਹੀਂ ਲੈ ਸਕਦਾ।
ਅੱਛਾ, ਫਿਰ ਬਾਅਦ ਦੇ ਵਿੱਚ ਜੇ ਪੁਲਿਸ ਤੇ ਤੁਸੀਂ ਅਪਰੋਚ ਕੀਤੀ, ਗੱਲਬਾਤ ਨਹੀਂ ਸੁਣੀ, ਫਿਰ ਤੁਸੀਂ ਅਦਾਲਤੀ ਪ੍ਰਕਿਰਿਆ ਦਾ ਰਸਤਾ ਨਹੀਂ ਅਪਣਾਇਆ?
ਤੇ ਅਪਣਾਇਆ ਜੀ, ਅਖੀਰ 'ਚ ਉੱਥੇ ਹੀ ਜਾਣਾ ਪਿਆ, ਕਿਉਂਕਿ ਆਫਟਰ ਹੋਰ ਚੀਜ਼ਾਂ ਕਲੀਅਰ ਹੁੰਦੀਆਂ ਗਈਆਂ, ਕਿਉਂਕਿ ਡੈਡੀ ਦੀ ਜਿੱਦਣ ਪੋਸਟਮਾਰਟਮ ਹੁੰਦਾ ਜੀ, ਪੋਸਟਮਾਰਟਮ ਵਿੱਚ ਵੀ ਜਿੱਦਾਂ ਪੁਲਿਸ ਨੇ ਪ੍ਰਸ਼ਾਸਨ ਨੇ ਕਿਹਾ ਸੀਗਾ ਵੀ ਓਕੇ ਵੀ ਇੱਦਾਂ ਹੋਏਗਾ, ਵੀ ਇਹਨਾਂ ਦੀ ਵੀਡੀਓਗ੍ਰਾਫੀ ਹੋਏਗੀ, ਪੈਨਲ ਬੈਠੇਗਾ, ਭਾਈ ਕੁਛ ਵੀ ਨਹੀਂ ਸੀ ਉੱਥੇ। ਮੈਨੂੰ ਜਾ ਕੇ ਸਿਵਲ ਹਸਪੀਟਲ ਫਗਵਾੜੇ ਡਾਕਟਰਸ ਨੂੰ ਦੱਸਣਾ ਪਿਆ, ਮੈਨੂੰ ਰੌਲਾ ਪਾਉਣਾ ਪਿਆ, ਤਾਂ ਫਿਰ ਡਾਕਟਰ ਨੇ ਪੁੱਛਿਆ ਵੀ ਤੁਹਾਨੂੰ ਸ਼ੱਕ ਆ ਕਿਸੇ ਤੇ? ਮੈਂ ਕਿਹਾ ਹਾਂਜੀ ਬਿਲਕੁਲ ਸ਼ੱਕ ਆ। ਫਿਰ ਉਹਨਾਂ ਨੇ SMO ਸਾਹਿਬ ਨੂੰ ਸੱਦਿਆ, ਫਿਰ SMO ਸਾਹਿਬ ਨੂੰ ਵੀ ਮੈਂ ਅਪੀਲ ਕੀਤੀ, ਉਹਨਾਂ ਨੇ ਫਿਰ ਪੁਲਿਸ ਨੂੰ ਜਿਹੜੇ ਵੀ ਮੌਕੇ ਤੇ ਉੱਥੇ ਅਫਸਰ ਸੀਗੇ ASI rank ਦੇ ਕੋਈ, ਤਾਂ ਉਹਨਾਂ ਨੂੰ ਕਿਹਾ ਵੀ ਓਕੇ ਵਿਸਰਾ ਲੈਣਾ ਹੈ, ਫਿਰ ਉਹਨਾਂ ਨੂੰ ਪੈਨਲ ਬਿਠਾਉਣਾ ਪਿਆ, ਵੀਡੀਓਗ੍ਰਾਫੀ ਫਿਰ ਵੀ ਨਹੀਂ ਹੋਈ, ਪਰ ਬਹੁਤ ਰੌਲਾ ਪਾਉਣ ਦੇ ਬਾਵਜੂਦ ਸ਼ੁਕਰ ਹੈ ਪਰਮਾਤਮਾ ਕਿ ਪੋਸਟਮਾਰਟਮ ਰਿਪੋਰਟ ਜਿਹੜੀ ਹੈ ਉਹ ਪੋਸਟਮਾਰਟਮ ਹੋਇਆ, ਤੇ ਉਸ ਤੋਂ ਬਾਅਦ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਇਹੀ ਆਇਆ ਕਿ ਇਹ ਸਟ੍ਰੈਂਗੂਲੇਸ਼ਨ ਹੈ ਜੀ, ਜੋ ਉਹਦੇ ਤੱਥ ਆ ਤੇ ਉਹਦੇ ਆਧਾਰ ਤੇ ਉਹ ਜੋ ਅੰਦਰ ਉਹਦੇ ਫੈਕਟਸ ਲਿਖੇ ਹੋਏ ਆ ਉਹ ਸਟ੍ਰੈਂਗੂਲੇਸ਼ਨ ਬਣਦੀ ਹੈ ਜੀ।
ਜੀ।
ਸੋ ਉੱਥੋਂ ਸਾਫ਼ ਪਤਾ ਲੱਗਦਾ ਜੀ ਵੀ ਜਿੱਦਾਂ ਸਟ੍ਰੈਂਗੂਲੇਸ਼ਨ ਹੁੰਦਾ ਵੀ ਗਲਾ ਘੋਟ ਕੇ ਮਾਰਿਆ ਜਾਣਾ, ਤੇ ਉਹ ਸਾਰੇ ਫੈਕਟਸ ਜਿਹੜੇ ਆ ਉਹ ਸਾਫ਼ ਦੱਸਦੇ ਸੀ।
ਜੀ।
ਤੇ ਪਰ ਡੈਡੀ ਦੀ ਡੈਥ ਹੋਣ ਤੋਂ ਬਾਅਦ ਕੋਈ ਵੀ ਭਾਜੀ ਪਰਿਵਾਰ ਆ, ਆਪਾਂ ਸਿੱਖੀਜ਼ਮ ਦੇ ਵਿੱਚ ਫੁੱਲ ਤਾਰਨ ਜਾਂਦੇ ਹਾਂ ਕੀਰਤਪੁਰ ਸਾਹਿਬ, ਤਾਂ ਇਹਨਾਂ ਨੂੰ ਕਿਹਾ ਵੀ ਗਿਆ ਵੀ ਚਲੋ ਨਾਲ, ਤੇ ਭਾਜੀ ਇਹ ਮਾਂ ਪੁੱਤ ਦੋਨੋਂ ਫੁੱਲ ਤਾਰਨ ਵੀ ਨਹੀਂ ਗਏ। ਦੱਸੋ ਅੱਜ ਦੀ ਦੁਨੀਆ 'ਚ ਕਿਹੜਾ ਬੰਦਾ ਜਿਹਦਾ ਫਾਦਰ ਪੂਰਾ ਹੋਇਆ ਹੋਵੇ, ਜਿਹਦਾ ਹਸਬੈਂਡ ਪੂਰਾ ਹੋਇਆ ਹੋਵੇ, ਕਿਹੜਾ ਬੰਦਾ ਫੁੱਲ ਤਾਰਨ ਨਹੀਂ ਜਾਂਦਾ ਜੀ? ਸਾਫ਼ ਹੀ ਮਨਾ ਕਰਤਾ, ਕਹਿੰਦੇ ਸੀ ਨਹੀਂ।
ਨਹੀਂ, ਫਿਰ FIR police ਨੇ ਕੀਤੀ ਜਾਂ ਤੁਸੀਂ ਅਦਾਲਤੀ ਪ੍ਰਕਿਰਿਆ ਥਰੂ ਜਾ ਕੇ ਫਿਰ ਬਾਅਦ ਦੇ ਵਿੱਚ ਹੋਈ?
ਭਾਜੀ ਉਸ ਤੋਂ ਬਾਅਦ ਨਾ SSP Kapurthala ਨੂੰ ਮੈਂ ਮਿਲਿਆ, ਸਾਰਾ ਪੇਸ਼ ਕੀਤਾ, ਤਾਂ ਉਹਨਾਂ ਨੇ ਫਿਰ SPD Kapurthala ਨੂੰ ਇਨਕੁਆਇਰੀ ਮਾਰਕ ਕੀਤੀ। ਇਨਕੁਆਇਰੀ ਮਾਰਕ ਕਰਨ ਦੇ ਬਾਵਜੂਦ ਇਨਕੁਆਇਰੀ ਚੱਲਦੀ ਰਹੀ, ਬਟ ਮੈਨੂੰ ਲੱਗ ਰਿਹਾ ਸੀਗਾ ਵੀ ਕੁਝ ਹੋ ਨਹੀਂ ਰਿਹਾ, ਕਿਉਂਕਿ ਮਹੀਨਾ ਡੇਢ ਮਹੀਨਾ ਹੋ ਗਿਆ ਸੀ ਇਸ ਗੱਲ ਨੂੰ। ਤੇ ਫਿਰ ਮੈਨੂੰ ਕਿਸੇ ਨੇ ਸੁਜੈਸਟ ਕੀਤਾ ਵੀ ਤੁਸੀਂ ਹਾਈ ਕੋਰਟ ਜਾਓ। ਫਿਰ ਹਾਈ ਕੋਰਟ ਦਾ ਅਸੀਂ ਰੁਖ ਬਣਾਇਆ ਤੇ ਹਾਈ ਕੋਰਟ ਦੇ ਪ੍ਰੈਸ਼ਰ ਥਰੂ ਉੱਥੇ ਮਤਲਬ ਚੱਲਦੀ ਰਹੀਆਂ ਹੀਅਰਿੰਗਸ। ਤਾਂ ਫਿਰ ਮਤਲਬ ਪੁਲਿਸ ਨੇ 10 ਫਰਵਰੀ ਨੂੰ, 9 ਫਰਵਰੀ ਇੰਡੀਆ ਦੇ ਮਤਲਬ ਰਾਤ ਨੂੰ, ਜੇ 10 ਫਰਵਰੀ ਅਖਬਾਰਾਂ ਚ ਆਉਂਦਾ, ਪਰ 9 ਫਰਵਰੀ ਸ਼ਾਮ ਨੂੰ FIR ਦਰਜ ਹੁੰਦੀ ਇਹਨਾਂ ਤੇ 306 ਦੀ, ਜਿਹੜੀ ਪਹਿਲਾਂ ਪੁਲਿਸ ਨੇ, ਮੈਂ ਤਾਂ ਸੌਰੀ ਮੈਂ ਮੈਂਸ਼ਨ ਕਰਨਾ ਭੁੱਲ ਗਿਆ, ਪੁਲਿਸ ਨੇ ਪਹਿਲਾਂ ਜਦੋਂ ਮੈਂ ਆਪਣੇ ਬਿਆਨ ਦਿੱਤੇ ਸੀ ਡੈਡੀ ਦੀ, ਉੱਥੇ ਇੰਡੀਆ ਪਹੁੰਚ ਗਏ, ਫਗਵਾੜੇ ਪਹੁੰਚ ਗਏ, ਦੂਏ ਦਿਨ ਮੈਂ ਆਪਣੇ ਬਿਆਨ ਦਿੱਤੇ ਸੀ 306 ਦੇ, ਉਹ ਉਦੋਂ ਫਗਵਾੜਾ ਪੁਲਿਸ ਨੇ 174 ਦੀ ਕਾਰਵਾਈ ਕਰਤੀ ਸੀ। 74 100, ਹਾਂਜੀ, 174 ਦੀ ਕਾਰਵਾਈ ਕਰਕੇ ਇਹਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ 174 ਦੀ ਜਦੋਂ ਕਾਰਵਾਈ ਹੋ ਗਈ, ਇਹ ਤਾਂ ਬਾਅਦ ਦੇ ਵਿੱਚ ਜਦੋਂ ਮੈਂ ਕੋਰਟ 'ਚ ਆਇਆ ਤੇ ਹਾਈ ਕੋਰਟ 'ਚ ਗਿਆ, ਤਾਂ ਉਸ ਤੋਂ ਹਾਈ ਕੋਰਟ ਦੇ ਦਬਾਅ ਕਰਕੇ ਤਾਂ ਫਿਰ ਪੁਲਿਸ ਨੂੰ 306 ਜਾਂ ਇਨਕੁਆਇਰੀ ਕੀਤੀ ਜਿੱਦਾਂ ਵੀ, ਫਿਰ 306 ਦਾ ਪਰਚਾ ਹੋਇਆ ਫਰਵਰੀ ਦੇ ਵਿੱਚ 9 ਤਰੀਕ ਨੂੰ।
ਅੱਛਾ, ਸੁਸਾਈਡ ਦੀ।
19 ਅਕਤੂਬਰ ਦੀ ਡੈਥ ਹੁੰਦੀ ਹੈ ਤੇ FIR ਇਹਨਾਂ ਦੇ ਦਰਜ ਹੁੰਦੀ ਹੈ 9 ਫਰਵਰੀ ਨੂੰ।
ਤੇ ਅਰੈਸਟ ਹੁੰਦੀ ਹੈ ਬਾਅਦ ਚ?
ਬਿਲਕੁਲ ਵੀ ਨਹੀਂ ਜੀ। ਮੈਂ ਪੁਲਿਸ ਉਹੀ ਇੰਚਾਰਜ ਜਿਹੜੇ ਸੀਗੇ ਉਹਨਾਂ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਜੀ, ਉਹ ਮੈਨੂੰ ਕਹਿੰਦੇ ਜੀ ਇਹ ਭੱਜ ਗਏ। ਮੈਂ ਕਿਹਾ ਜੀ ਭੱਜ ਗਏ, ਕਿੱਥੇ ਭੱਜ ਗਏ? ਮਾਂ ਪੁੱਤ ਕਿੱਥੇ ਭੱਜ ਕੇ ਜਾ ਸਕਦੇ ਜੀ? ਸੋ ਤਾਂ ਹੀ ਮੇਰਾ ਮਕਸਦ ਆ ਤੁਹਾਡੇ ਕੋਲ ਆਉਣ ਦਾ, ਲੋਕਾਂ ਤੱਕ ਗੱਲ ਪਹੁੰਚਾਉਣ ਦਾ, ਪ੍ਰਸ਼ਾਸਨ ਕੋਲ ਗੱਲ ਪਹੁੰਚਾਉਣ ਦਾ, ਵੱਡੇ ਆਲਾ ਅਫਸਰ ਜਾਂ ਕੋਈ ਵੀ ਜਿਹੜੇ ਸੁਣਨਗੇ ਕਿ ਮੈਂ ਉਹਨਾਂ ਅੱਗੇ ਬੇਨਤੀ ਕਰਦਾ ਹੱਥ ਜੋੜ ਕੇ ਕਿ ਪਲੀਜ਼ ਇਨਕੁਆਇਰੀ ਜਿਹੜੀ ਹੈ ਜੀ ਉਹ ਸਹੀ ਤਰੀਕੇ ਨਾਲ ਹੋਵੇ ਔਰ ਕੀਤੀ ਜਾਵੇ, ਜਿਹਦੇ ਵਿੱਚ ਸਾਨੂੰ ਬਿਲਕੁਲ ਮਦਦ ਨਹੀਂ ਮਿਲਦੀ ਪਈ, ਕਿਉਂਕਿ ਅਸੀਂ ਪੁਲਿਸ ਉਹ ਜਿਹੜੇ ਆਈਓ ਨੇ ਇੰਚਾਰਜ ਉਹਨਾਂ ਨੂੰ ਵੀ ਬਦਲਣ ਦੀ ਅਸੀਂ ਰਿਕੁਐਸਟ ਕੀਤੀ ਸੀ। ਤੇ ਮੇਰੇ ਕੋਲ ਡਾਕੂਮੈਂਟ ਵੀ ਪਏ, ਤੁਹਾਨੂੰ ਦਿਖਾ ਦਿੰਦਾ। DGP Punjab, NRI minister Punjab, CMO, DIG Jalandhar range, ਸਭ ਨੂੰ ਮੈਂ ਮਤਲਬ ਕਿ ਉਹ ਐਪਲੀਕੇਸ਼ਨ ਪਾਈ ਸੀ। ਤੇ 4 ਮਾਰਚ ਨੂੰ ਮੈਨੂੰ ਰਿਪਲਾਈ ਆਉਂਦਾ ਡੀਜੀਪੀ ਆਫਿਸ ਤੋਂ ਕਿ ਤੁਹਾਡੀ ਉਹ ਜਿਹੜੀ ਅੱਗੇ ਜਿਹੜੀ ਇਹ ਰਿਕੁਐਸਟ ਹੈ ਉਹ ਐਸਐਸਪੀ ਕਪੂਰਥਲਾ ਨੂੰ ਭੇਜ ਦਿੱਤੀ ਜਾਂਦੀ ਹੈ, ਪਰ ਹਜੇ ਤੱਕ ਭਾਜੀ ਆਈਓ ਚੇਂਜ ਹੀ ਨਹੀਂ ਹੋਏ। ਹਜੇ ਤੱਕ ਵੀ ਆਈਓ ਜਿਹੜੇ ਇੰਚਾਰਜ ਆ ਉਹ ਉਹੀ ਇੰਚਾਰਜ ਨੇ। ਤੇ ਜਿੱਦਣ FIR ਹੁੰਦੀ ਹੈ ਭਾਜੀ, ਹਰੇਕ ਬੰਦਾ ਸੋਚਦਾ ਕਿ ਵੀ ਇਹ ਪੁਲਿਸ ਫੜੇਗੀ, ਇਹ ਹਿਰਾਸਤ 'ਚ ਜਾਣਗੇ, ਪੁੱਛਗਿੱਛ ਹੋਏਗੀ ਤੇ ਸੱਚ ਸਾਹਮਣੇ ਆਏਗਾ।
ਜੀ।
ਤੇ ਮੈਨੂੰ ਇਹ ਦੱਸਿਆ ਜਾਂਦਾ ਵੀ ਉਹ ਤਾਂ ਭੱਜ ਗਏ ਜੀ, ਤੇ 2 ਮਹੀਨੇ ਉਹ ਭੱਜੇ ਰਹੇ ਆ ਜੀ, ਕਿਸੇ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ, ਕਿਸੇ ਨੇ ਕੋਈ ਟਰਾਈ ਨਹੀਂ ਕੀਤੀ।
ਹਾਲੇ ਤੱਕ ਕੋਈ ਅਰੈਸਟ ਨਹੀਂ?
ਨਹੀਂ, ਅਰੈਸਟ ਕਿੱਦਾਂ ਹੋਏਗੀ? ਉਹਨਾਂ ਨੇ ਮੁੜ ਕੇ ਐਂਟੀਸਪੇਟਰੀ ਬੇਲ ਲਾਤੀ ਜੀ, ਉਹ ਸੈਸ਼ਨ ਕੋਰਟ 'ਚ ਮਤਲਬ ਰੱਦ ਹੋਈ ਉਹਨਾਂ ਦੀ, ਤਾਂ ਉੱਪਰ ਜਾ ਕੇ ਇਹਨਾਂ ਨੇ ਹਾਈ ਕੋਰਟ ਤੇ ਬੇਲ ਲਾਤੀ। ਹੁਣ ਹਾਈ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਮਿਲੀ ਆ, ਉਹ ਵੀ ਜਿਹੜਾ ਓਪੀਨੀਅਨ ਹੈ ਇਹਨਾਂ ਨੇ ਮੈਨੇਜ ਕੀਤਾ ਗਿਆ, ਠੀਕ ਹੈ ਨਾ ਜੀ। ਉਹ ਜਿਹੜਾ ਇਹਨਾਂ ਨੇ ਓਪੀਨੀਅਨ ਲਿਖਾਇਆ ਡਾਕਟਰਸ ਤੋਂ, ਉਹ ਸਾਫ਼ ਹੀ ਪਤਾ ਲੱਗਦਾ ਜੀ ਵੀ it is all totally managed. ਉੱਥੇ ਉਹਨਾਂ ਨੇ ਮਤਲਬ ਕਿ ਸਟ੍ਰੈਂਗੂਲੇਸ਼ਨ ਦੀ ਬਜਾਏ ਹੈਂਗਿੰਗ ਲਿਖਤਾ। ਸੋ ਜਿਹਦੇ ਕਰਕੇ ਹੁਣ ਅਸੀਂ ਇਹਦੀ ਅੱਗੇ ਜਾ ਕੇ ਅਪੀਲ ਵੀ ਕਰਾਂਗੇ, ਇਹਨੂੰ ਚੈਲੰਜ ਕਰਦੇ ਹਾਂ, ਕਿਉਂਕਿ ਇਹ ਸਾਰਾ ਕੁਝ ਮੈਨੇਜ ਹੋਇਆ, ਮਿਲੀ ਭੁਗਤ ਕੇ ਹੋਇਆ। ਸੋ ਸਭ ਨੂੰ ਪਤਾ ਜੀ।
ਤੇ ਤੁਸੀਂ NRI ਹੋ, ਇੱਥੇ ਬੈਠਦੇ ਹੋ, ਤਾਂ ਤੁਹਾਨੂੰ ਕੋਈ ਥ੍ਰੈਟਨ ਤਾਂ ਨਹੀਂ ਕੀਤਾ ਉਹਨਾਂ ਨੇ?
ਪੂਰਾ ਥ੍ਰੈਟ ਕੀਤਾ ਜੀ। ਜਿੱਦਣ ਡੈਡੀ ਪੂਰੇ ਹੁੰਦੇ ਆ ਜੀ, ਉਹ ਤੋਂ 3 ਦਿਨ ਬਾਅਦ ਜਦੋਂ ਉਹਨੂੰ ਪਤਾ ਲੱਗਦਾ ਕਿ ਮੈਂ ਉੱਥੇ ਜਾ ਰਿਹਾ ਇੰਡੀਆ ਤੇ ਜਾ ਕੇ ਮੈਂ ਕਾਰਵਾਈ ਵੀ ਕਰਨੀ ਹੈ, 3 ਦਿਨ ਬਾਅਦ ਸਾਡੇ ਭੂਆ ਜੀ ਨੂੰ ਫੋਨ ਆਉਂਦਾ ਇੱਥੇ, ਦਵਿੰਦਰ ਕੌਰ ਜੀ ਨੂੰ। ਉਹਨਾਂ ਨੂੰ ਫੋਨ ਆ ਕੇ ਕਾਲ ਕਰਕੇ ਸੁਖਵਿੰਦਰ ਕੌਰ ਕਹਿੰਦੀ ਹੈ ਵੀ ਜੇ ਮੈਂ ਨਵਦੀਪ ਸਿੰਘ ਰਿੱਕੀ ਇੱਥੇ ਆਉਂਦਾ ਇੰਡੀਆ 'ਚ ਤੇ ਉਹਨਾਂ ਤੇ ਕਾਰਵਾਈ ਕਰਵਾਉਣਾ, ਕੋਈ ਵੀ ਪਰਚਾ ਹੁੰਦਾ ਜਾਂ ਕੁਝ ਵੀ ਹੁੰਦਾ, ਤਾਂ ਉਹ ਮੈਨੂੰ ਇੱਥੋਂ ਹਿੰਦੁਸਤਾਨ ਚੋਂ ਮੁੜਨ ਨਹੀਂ ਵਾਪਸ ਦੇਣਗੇ। ਇੰਡੀਆ ਦੇ ਵਿੱਚੋਂ ਕਹਿੰਦੇ ਅਸੀਂ ਭਲਵਾਨ ਤਿਆਰ ਕੀਤੇ ਹੋਏ ਆ, ਅਸੀਂ ਇਹਨੂੰ ਮੁੜ ਕੇ ਨਹੀਂ ਵਾਪਸ ਜਾਣ ਦੇਣਾ। ਤੇ ਉਹਨਾਂ ਨੇ ਪੂਰੇ ਧਮਕੀਆਂ ਦਿੱਤੀਆਂ, ਜਿਹਦੇ ਕਰਕੇ ਸਾਡਾ ਸਾਰਾ ਪਰਿਵਾਰ ਬਹੁਤ ਚਿੰਤਤ ਸੀ, ਬੜੇ ਸਟ੍ਰੈਸ 'ਚ ਹੋ ਗਏ ਵੀ ਤੂੰ ਇੰਡੀਆ ਜਾਣਾ, ਉੱਥੇ ਆਹ ਹੋ ਸਕਦਾ। ਤਾਂ ਪਰ ਮੈਂ ਕਿਹਾ ਨਹੀਂ ਵੀ ਅਸੀਂ ਆਏ ਤਾਂ ਇੰਡੀਆ ਤੋਂ ਹੀ ਆ। ਦੂਜੀ ਗੱਲ ਕੀ ਹੈ ਕਿ ਮੇਰੇ ਫਾਦਰ ਪੂਰੇ ਹੋਏ ਆ, ਇਸ ਤੋਂ ਵੱਡਾ ਘਾਟਾ ਤਾਂ ਮੇਰੀ ਜ਼ਿੰਦਗੀ 'ਚ ਕੋਈ ਹੋ ਨਹੀਂ ਸਕਦਾ, ਤੇ ਮੈਂ ਤਾਂ ਜਾਣਾ ਹੀ ਜਾਣਾ ਜੀ। ਸੋ ਇਹਨਾਂ ਨੇ ਉੱਥੇ ਉਹ ਭਲਵਾਨ ਵੀ ਬੁਲਾਏ ਭੋਗ ਵਾਲੇ ਦਿਨ, ਜਿਹੜੇ ਕਦੀ ਸਾਡੇ ਕੋਈ ਰਿਸ਼ਤੇਦਾਰ ਨਹੀਂ ਲੱਗਦੇ, ਕਦੀ ਸਾਡੇ ਪਿੰਡ ਨਹੀਂ ਆਏ, ਕੋਈ ਸ਼ਹਿਰ ਨਹੀਂ ਆਏ, ਕਦੀ ਕੋਈ ਸਾਡੇ ਘਰ ਨਹੀਂ ਆਏ, ਉਹ ਅਣਪਛਾਤੇ ਵਿਅਕਤੀ ਇਹਨਾਂ ਨੇ ਬੁਲਾਏ, ਜਿਹਦੇ ਮਤਲਬ ਕਿ ਜਿਹਦੇ ਸਬੂਤ ਸਾਡੇ ਕੋਲ ਹੈਗੇ ਆ, ਵੀਡੀਓ ਤੇ ਫੋਟੋਆਂ ਸਾਡੇ ਕੋਲ ਹੈਗੀਆਂ। ਤੇ ਨਹੀਂ ਤਾਂ ਕੌਣ ਭਾਜੀ ਇਦਾਂ ਦੇ ਮੌਕੇ ਤੇ ਭੋਗ ਵਾਲੇ ਦਿਨ ਆਪਣੇ ਫਾਦਰ ਦੇ, ਮਤਲਬ ਮੇਰਾ ਸਟੈਪ ਬ੍ਰਦਰ ਹੈ ਜਾਂ ਮੇਰੀ ਸਟੈਪ ਮਦਰ ਹੈ, ਉਹਨਾਂ ਨੂੰ ਉਹ ਬੰਦੇ ਬੁਲਾਉਣ ਦੀ ਕੀ ਲੋੜ ਸੀਗੀ? ਸੋ ਧਮਕੀਆਂ ਵੀ ਦਿੱਤੀ ਗਈਆਂ ਔਰ ਇਸ ਧਮਕੀਆਂ ਜਿੱਦਣ ਸਾਡੀ ਭੂਆ ਨੂੰ ਫੋਨ ਆਉਂਦਾ ਉਸੇ ਦਿਨ ਸਾਡੇ ਭੂਆ ਜੀ ਕੰਪਲੇਂਟ ਕਰਦੇ ਆ ਐਸਐਸਪੀ ਕਪੂਰਥਲਾ ਨੂੰ, ਏਡੀਜੀਪੀ ਐਨਆਰਆਈ ਨੂੰ ਤੇ Chief Justice Punjab Haryana High Court 'ਚ।
ਜੀ,
ਤੇ ਉਸੇ ਦਿਨ ਮੈਂ ਵੀ ਕੰਪਲੇਂਟ ਕਰਦਾ ਜੀ, ਮੈਨੂੰ ਇਦਾਂ ਧਮਕੀਆਂ ਆਈਆਂ, ਮੇਰੇ ਕੋਲ ਸਾਰਾ ਡਾਕੂਮੈਂਟ ਹੈਗਾ ਜੀ, ਸਾਰੇ ਪੇਪਰ ਹੈਗੇ। ਇਹ ਹੈਗੀ ਗੱਲ 23 ਅਕਤੂਬਰ ਦੀ ਜੀ, ਜਦੋਂ ਮੈਂ NRI ADGP, SSP Kapurthala ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਕੰਪਲੇਂਟ ਕਰਦਾ ਜੀ, ਮੈਨੂੰ ਆਹ ਧਮਕੀਆਂ ਆਈਆਂ। ਸਾਡੇ ਭੂਆ ਜੀ ਨੇ ਵੀ ਦਿੱਤੀਆਂ, ਮੈਂ ਵੀ ਦਿੱਤੀਆਂ।
ਤੇ ਉਸ ਤੋਂ ਬਾਅਦ ਕੋਈ ਕਾਰਵਾਈ ਹੋਈ ਉਸ ਮਾਮਲੇ 'ਚ? ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ।
ਤਾਂ ਹੁਣ ਤੁਹਾਡੀ ਕੀ ਅਪੀਲ ਹੈ ਪ੍ਰਸ਼ਾਸਨ ਨੂੰ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ, ਕਿਉਂਕਿ ਤੁਸੀਂ ਆਪਣਾ ਫਾਦਰ ਖੋਇਆ, ਲਾਸ ਜਿਹੜਾ ਉਹ ਬਹੁਤ ਵੱਡਾ ਹੁੰਦਾ ਹੈ, ਤਾਂ ਕੀ ਅਪੀਲ ਜਿਹੜੀ ਉਹ ਪ੍ਰਸ਼ਾਸਨ ਨੂੰ ਤੇ ਪਬਲਿਕ ਨੂੰ ਕਰਨਾ ਚਾਹੋਗੇ?
ਮੈਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਨਾ ਚਾਹੁੰਦਾ ਜੀ, ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ ਕਿ ਪਲੀਜ਼ ਮੇਰੇ ਫਾਦਰ ਦਾ ਸਾਨੂੰ ਇਨਸਾਫ ਚਾਹੀਦਾ, ਮੇਰੇ ਫਾਦਰ ਨੂੰ ਇਨਸਾਫ ਚਾਹੀਦਾ, ਜਸਟਿਸ ਹੋਣਾ ਚਾਹੀਦਾ। ਜਿਹੜੇ ਬੰਦੇ ਦੋਸ਼ੀ ਆ ਜੀ, ਉਹਨਾਂ ਖਿਲਾਫ ਕਾਰਵਾਈ ਹੋਵੇ। ਕਾਰਵਾਈ ਐਟਲੀਸਟ ਤੁਸੀਂ ਇੱਕ ਵਾਰ ਵੀ ਪ੍ਰਸ਼ਾਸਨ ਨੇ ਉਹਨਾਂ ਨੂੰ ਬਿਠਾ ਕੇ ਕੋਈ ਗੱਲਬਾਤ ਨਹੀਂ ਕੀਤੀ ਜੀ, ਕੋਈ ਮਤਲਬ ਪੁੱਛਗਿੱਛ ਨਹੀਂ ਹੋਈ। ਔਰ ਜੋ ਉਹਨਾਂ ਨੇ ਕਿਹਾ, ਜਿੱਦਾਂ ਜਿੱਦਾਂ ਮਤਲਬ ਉਹਨਾਂ ਨੇ ਇੱਕ ਸਟੋਰੀ ਬਣਾ ਕੇ ਇਹਨਾਂ ਨੂੰ ਦੱਸਿਆ, ਉੱਦਾਂ ਇਹਨਾਂ ਨੇ ਮੰਨ ਲਈ। ਨਹੀਂ ਤਾਂ ਇੱਕ ਬੰਦੇ ਦੀ ਬਾਡੀ, ਡੈੱਡ ਬਾਡੀ ਤੁਸੀਂ ਕਹਿੰਦੇ ਵੀ ਹੈਂਗ ਹੋਈ ਹੈ, ਤੇ ਤੁਸੀਂ ਉਸ ਰੂਮ ਨੂੰ ਲੌਕ ਕਰੋ, ਉਹਦੇ ਆਲੇ ਦੁਆਲੇ ਜਿੰਨੀਆਂ ਚੀਜ਼ਾਂ, ਫੋਰੈਂਸਿਕ ਟੀਮ ਉੱਥੇ ਪਹੁੰਚੇ, ਨਾ ਕੋਈ ਫੋਰੈਂਸਿਕ ਟੀਮ ਨੇ ਕੋਈ ਜਾਂਚ ਕੀਤੀ, ਨਾ ਕੋਈ ਉਸ ਰੂਮ ਨੂੰ ਲੌਕ ਲਾਇਆ ਗਿਆ, ਨਾ ਹੀ ਉਹ ਚੀਜ਼ਾਂ ਦੀ ਕੋਈ ਜਾਂਚ ਹੋਈ। ਈਵਨ ਫੋਨ ਵੀ ਜਿਹੜਾ ਡੈਡੀ ਦਾ ਸੀਗਾ, ਉਹ ਉਹਨਾਂ ਨੂੰ ਦੇ ਦਿੱਤਾ ਗਿਆ ਸੀ। ਸੋ ਉਹ ਜਿੱਦਣ ਮੈਂ ਉੱਥੇ ਪਹੁੰਚਦਾ, ਉਹਦਾ ਕਮਰਾ ਬਹੁਤ ਸਾਫ਼ ਕੀਤਾ ਹੋਇਆ ਸੀ। ਈਵਨ ਮੇਰੇ ਤੋਂ ਪਹਿਲਾਂ ਪੁਲਿਸ ਨੂੰ ਉਹ ਚੀਜ਼ ਸਾਰੀ ਮਤਲਬ ਆਪਣੇ ਕੰਟਰੋਲ 'ਚ ਕਰਨੀ ਚਾਹੀਦੀ ਸੀ। ਫਿਰ ਇਹਨਾਂ ਦੇ ਬਿਆਨ ਲੈਣੇ ਚਾਹੀਦੇ ਸੀ। ਇਹਨਾਂ ਨੇ ਮਤਲਬ ਕਿ ਉਹਨਾਂ ਦੇ ਬਿਆਨ ਹੀ ਨਹੀਂ ਲਏ। ਕਹਿੰਦੇ ਵੀ 10 ਦਿਨ ਬਾਅਦ, ਡੈਡੀ ਦੀ ਡੈਥ ਹੁੰਦੀ ਹੈ 19 ਤਰੀਕ ਨੂੰ, ਇਹ 29 ਤਰੀਕ ਨੂੰ ਬਿਆਨ ਲੈਂਦੇ ਆ ਜੀ ਪੁਲਿਸ ਵਾਲੇ ਉਹਨਾਂ ਤੋਂ। 10 ਦਿਨ ਬਾਅਦ ਜੀ, ਤੁਸੀਂ ਆਪ ਸੋਚੋ, 10 ਦਿਨ ਬਾਅਦ ਕੌਣ ਬਿਆਨ ਲੈਂਦਾ ਜੀ ਕਿਸੇ ਦੇ?
ਹੁਣ ਤੁਹਾਨੂੰ ਕੀ ਉਮੀਦ ਲੱਗਦੀ ਹੈ?
ਉਮੀਦ ਇਹ ਹੈ ਜੀ ਵੀ ਅਸੀਂ ਹੁਣ ਕੇਸ ਤਾਂ ਚੱਲਣਾ ਹੈ ਜੀ, ਤੇ ਨਾਲ ਅਸੀਂ ਸੋਚ ਰਹੇ ਹਾਂ ਸੁਪਰੀਮ ਕੋਰਟ ਚੈਲੰਜ ਕਰਨ ਨੂੰ ਜਿਹੜਾ ਹਾਈ ਕੋਰਟ ਦਾ ਆਇਆ ਆਰਡਰ, ਔਰ ਉਹਦੇ ਵਿੱਚ ਕੋਈ ਮੈਂਸ਼ਨ ਹੀ ਨਹੀਂ ਕੀਤਾ ਗਿਆ, ਕਿਉਂਕਿ ਸੈਸ਼ਨ ਜੱਜ ਵੱਲੋਂ ਜਦੋਂ ਰੱਦ ਕੀਤਾ ਗਿਆ, ਉਹਦੇ ਵਿੱਚ ਸਭ ਕੁਝ ਮੈਂਸ਼ਨ ਕੀਤਾ ਗਿਆ ਵੀ ਸਟ੍ਰੈਂਗੂਲੇਸ਼ਨ ਹੋਈ ਹੈ, ਇਹ ਹੈ, ਉਹ ਹੈ, ਸਾਰੇ ਸਬੂਤ ਉਹਦੇ ਵਿੱਚ ਲੱਗੇ ਪੋਸਟਮਾਰਟਮ ਦੇ। ਜਦੋਂ ਹਾਈ ਕੋਰਟ ਤੋਂ ਹੋਈ ਹੈ, ਹਾਈ ਕੋਰਟ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਆਰਡਰ ਦੇ ਵਿੱਚ ਹੈ ਹੀ ਨਹੀਂ। ਉਹਦੇ ਵਿੱਚ ਬਸ ਇੰਨਾ ਲਿਖਿਆ ਕਿ ਮੈਂ ਪਹਿਲਾ ਬੇਟਾ ਹਾਂ, ਉਹ ਮਨਪ੍ਰੀਤ ਦੂਜਾ ਬੇਟਾ ਹੈ। ਤੇ ਮੇਨ ਗੱਲ ਉਹਦੇ ਵਿੱਚ ਇਹ ਲਿਖੀ ਹੈ ਕਿ 2010 ਤੋਂ ਬਾਅਦ ਮੈਂ ਇੰਡੀਆ ਜਾਂਦਾ ਹੀ ਨਹੀਂ, ਮੈਂ ਹੁਣ ਗਿਆ ਡੈਡੀ ਦੀ ਡੈਥ ਤੋਂ ਬਾਅਦ, ਜਦ ਕਿ ਸਰਾਸਰ ਝੂਠ ਆ। ਮੈਂ ਇੰਡੀਆ 7 ਵਾਰੀ ਗਿਆ ਜੀ ਪਹਿਲਾਂ, ਆਹ ਮੈਂ 8ਵੀਂ ਵਾਰ ਗਿਆ ਹੁਣ। ਸੋ that's why ਅਸੀਂ ਉਹਨੂੰ ਚੈਲੰਜ ਕਰਾਂਗੇ ਜੀ, ਅਸੀਂ ਚੈਲੰਜ ਕਰਨਾ ਹੀ ਹੈ, ਕਿਉਂਕਿ ਮੇਰੇ ਕੋਲ ਪਾਸਪੋਰਟ ਦੀ ਐਂਟਰੀਜ਼ ਪਈਆਂ ਇੰਡੀਆ ਆਉਣ ਜਾਣ ਦੀਆਂ। ਫਿਰ ਮੇਰੇ ਕੋਲ ਮੇਰਾ ਘਰ, ਉਸੇ ਘਰ ਮੇਰਾ ਵਿਆਹ ਹੁੰਦਾ 2014 ਨੂੰ, ਅਮਰੀਕ ਸਿੰਘ ਜੀ ਪੂਰੇ ਇਨਵੋਲਵ ਸੀ ਉਹਦੇ ਵਿੱਚ, ਸਾਰੇ ਬੰਦੇ ਉੱਥੇ ਇਨਵੋਲਵ ਸੀ, ਸਭ ਨੂੰ ਪਤਾ। 2015 'ਚ ਮੈਂ ਵਾਪਸ ਜਾਂਦਾ, 17 ਜਾਂਦਾ, 18 ਜਾਂਦਾ, 2019 ਚ ਜਾਂਦਾ, 20 ਚ ਜਾਂਦਾ, ਤਾਂ ਮੈਂ ਤਾਂ ਉਸ ਘਰ ਜਾਂਦਾ ਸੀ। ਸੋ ਇਹਨਾਂ ਨੇ ਉਸ ਆਰਡਰ ਕਰਕੇ ਤਾਂ ਮੈਨੂੰ ਫਿਰ ਚੈਲੰਜ ਤਾਂ ਅਸੀਂ ਕਰਾਂਗੇ ਉਹਨੂੰ। ਤੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪਲੀਜ਼ ਇਹਦੀ ਜਿਹੜੀ ਇਨਕੁਆਇਰੀ ਹੈ ਜਾਂ ਪੁੱਛਗਿੱਛ ਹੈ, ਜਾਂਚ ਹੈ, ਉਹ ਬਿਲਕੁਲ ਸਹੀ ਤਰੀਕੇ ਨਾਲ ਕੀਤੀ ਜਾਵੇ, ਨਿਰਪੱਖ ਹੋ ਕੇ। ਜੋ ਕਰਨਗੇ ਤਾਂ ਸਾਰਾ ਕੁਝ ਸਾਹਮਣੇ ਆ ਜਾਊਗਾ। ਜੇ ਪੁਲਿਸ ਹੀ, ਪ੍ਰਸ਼ਾਸਨ ਹੀ ਨਹੀਂ ਨਿਰਪੱਖ ਹੋ ਕੇ ਕਰੂਗਾ ਤਾਂ ਸਾਹਮਣੇ ਕਿੱਦਾਂ ਆਊਗਾ, ਸੱਚ ਕਿੱਦਾਂ ਸਾਹਮਣੇ ਆਊਗਾ? ਇਹੀ ਅਪੀਲ ਕਰਨ ਮੈਂ ਤੁਹਾਡੇ ਮਾਧਿਅਮ ਥਰੂ ਆਇਆ ਜੀ ਵੀ ਇਹ ਗੱਲ ਹੋਣੀ ਚਾਹੀਦੀ।
ਸੋ ਤੁਹਾਡਾ ਘਾਟਾ ਬਹੁਤ ਵੱਡਾ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਨਸਾਫ ਵੀ ਜਿਹੜਾ ਉਹ ਜ਼ਰੂਰ ਮਿਲੇ। ਬਹੁਤ ਬਹੁਤ ਧੰਨਵਾਦ ਜੀ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।